ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਇੱਕ ਤਾਂ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਮੈਂ ਪਿਛਲੇ ਜਿਹੜਾ ਵੀਡੀਓ ਸੀ ਉਹਦੇ ਕਮੈਂਟਸ ਤੇ ਕੋਈ ਰਿਪਲਾਈ ਨਹੀਂ ਕਰ ਸਕਿਆ, ਥੋੜਾ ਥੋੜਾ ਜ਼ਿਆਦਾ ਹੀ ਬਿਜ਼ੀ ਰਿਹਾ, ਤੇ ਉਹ ਵੀ ਮੈਂ ਕਰੂੰਗਾ ਹੁਣੇ, ਅੱਜ ਕਰ ਦੂੰਗਾ। ਤੇ ਉਸ ਤੋਂ ਇਲਾਵਾ ਹੁਣ ਅੱਜ ਮੈਂ ਇੱਕ ਸ਼ੇਅਰ ਲੈ ਕੇ ਆਇਆ ਤੁਹਾਡੇ ਲਈ, ਇੱਕ ਨਵੀਂ ਕੰਪਨੀ ਲੈ ਕੇ ਆਇਆ। ਕੰਪਨੀ ਹੈਗੀ ਹੈ ਜੀ ਹੋਟਲ ਸੈਕਟਰ ਤੋਂ, ਹੋਟਲ ਇੰਡਸਟਰੀ ਤੋਂ, ਤੇ ਥੋੜੀ ਨਾਰਮਲ ਹੋਟਲਸ ਤੋਂ ਥੋੜਾ ਹਟਕੇ ਵਾਲਾ ਹੈਗਾ। ਨਾਮ ਹੈ ਹੋਟਲ ਦਾ ਸੈਮੀ ਹੋਟਲਸ। ਤੁਹਾਨੂੰ ਉੱਪਰ ਲਿਖਿਆ ਵੀ ਮਿਲ ਜਾਊਗਾ। ਇਸ ਟਾਈਮ ਤੱਕ ਜਦੋਂ ਮੈਂ ਇਹ ਵੀਡੀਓ ਬਣਾ ਰਿਹਾ, ਟੋਟਲ ਇਹਨਾਂ ਦੇ ਕੋਲੇ ਚਾਰ ਹਜ਼ਾਰ ਅੱਠ ਸੌ ਇੱਕ ਕਮਰੇ ਨੇ ਤੇ ਇਕੱਤੀ ਪ੍ਰਾਪਰਟੀਆਂ ਨੇ ਇਹਨਾਂ ਦੇ ਕੋਲੇ ਟੋਟਲ ਇੰਡੀਆ ਦੇ ਵਿੱਚ। ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਮੇਨ ਲੋਕੇਸ਼ਨਸ ਦੇ ਉੱਪਰ ਹੈਗੀਆਂ ਨੇ, ਮੇਨ ਮੇਨ ਸ਼ਹਿਰਾਂ ਦੇ ਵਿੱਚ ਹੈਗੀਆਂ ਨੇ। ਇਸ ਤੋਂ ਇਲਾਵਾ ਦੋ ਨਵੇਂ ਹੋਟਲ ਇਹ ਬਣਾ ਰਹੇ ਆਪਣੇ, ਇੱਕ ਮੁੰਬਈ ਦੇ ਵਿੱਚ ਤੇ ਇੱਕ ਕਲਕੱਤੇ। ਟੋਟਲ ਉਹਦੇ ਨਾਲ ਇਹਨਾਂ ਦੀ ਜਿਹੜੀ ਕਮਰਿਆਂ ਦੀ ਗਿਣਤੀ ਹੈਗੀ ਆ ਉਹ ਚਾਰ ਸੌ ਇਕਾਹਠ ਹੋਰ ਵੱਧ ਜਾਣੀ ਆ ਉਹਦੇ 'ਚ। ਇੰਡੀਆ ਦਾ ਇਸ ਟਾਈਮ ਦਾ ਤੀਸਰੇ ਨੰਬਰ ਦੀ ਸਭ ਤੋਂ ਵੱਡੀ ਹੋਟਲ ਚੇਨ ਹੈਗੀ ਆ ਇਹ। ਪਰ ਇੱਕ ਚੀਜ਼ ਜਿਹੜੀ ਹੈਗੀ ਆ, ਜਿਹੜੀ ਸੈਮੀ ਹੋਟਲ ਨੂੰ ਬਾਕੀ ਦੇ ਹੋਟਲਸ ਤੋਂ ਅੱਡ ਕਰਦੀ ਆ, ਉਹ ਇਹ ਹੈ, ਜਿਹੜੇ ਬਾਕੀ ਦੇ ਹੋਟਲ ਨੇ, ਚਾਹੇ ਜਿੰਨੇ ਵੀ ਵੱਡੇ ਹੋਟਲ ਹੈਗੇ ਨੇ ਸਾਰੇ ਦੇ ਸਾਰੇ ਕਿਸੇ ਵੀ ਗਰੁੱਪ ਦੇ, ਉਹ ਸਾਰਿਆਂ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਇੱਕ ਤਰ੍ਹਾਂ ਨਾਲ ਜ਼ਿਆਦਾਤਰ ਜਿਹੜੇ ਕਸਟਮਰ ਉਹਦੇ ਜਾਂਦੇ ਆ ਉਹ ਮਿਡਲ ਕਲਾਸ ਵਾਲੇ ਕਸਟਮਰ ਜਾਂਦੇ ਆ, ਛੁੱਟੀਆਂ ਕੱਟਣ ਦੇ ਲਈ ਜਾਂਦੇ ਆ। ਤਾਂ ਇੱਕ ਇਹ ਵੀ ਚੀਜ਼ ਹੈ ਕਿ ਉਹਨਾਂ ਦਾ ਜਿਹੜਾ ਬਿਜ਼ਨਸ ਹੁੰਦਾ ਵਾ ਉਹ ਜ਼ਿਆਦਾਤਰ ਸਾਲ ਦੇ ਪਾਰਟਿਕੂਲਰ ਕੋਈ ਸੀਜ਼ਨ ਦੇ ਵਿੱਚ ਬਹੁਤ ਹੀ ਜ਼ਿਆਦਾ ਚੱਲਦਾ, ਉਸ ਤੋਂ ਬਾਅਦ ਉੱਥੇ ਕੰਮ ਥੋੜਾ ਠੰਡਾ ਪੈ ਜਾਂਦਾ ਤੇ ਜਾਂਦਾ ਵੀ ਮਿਡਲ ਕਲਾਸ ਆ। ਤਾਂ ਜਿਹੜੇ ਉਹਨਾਂ ਦੇ ਰੇਟ ਹੁੰਦੇ ਆ, ਉਹਨਾਂ ਦਾ ਜਿਹੜਾ ਰੈਂਟ ਹੈ ਉਹਨਾਂ ਕਮਰਿਆਂ ਦਾ, ਉਹਨਾਂ ਹੋਟਲਸ ਦਾ, ਤੇ ਉਹ ਵੀ ਉਹਨਾਂ ਜ਼ਿਆਦਾ ਨਹੀਂ ਹੁੰਦਾ, ਉਹਦੇ 'ਚ ਮਾਰਜਨ ਓਨਾ ਨਹੀਂ ਹੈ। ਜਿਹੜਾ ਇਹ ਹੋਟਲ ਆ, ਇਹ ਇੱਕ ਲਗਜ਼ਰੀ ਹੋਟਲ ਦੇ ਕੈਟਾਗਰੀ 'ਚ ਆਉਂਦਾ। ਕਿਉਂ ਆਉਂਦਾ ਲਗਜ਼ਰੀ ਹੋਟਲ ਦੀ ਕੈਟਾਗਰੀ ਦੇ ਵਿੱਚ? ਕਿਉਂਕਿ ਇਹ ਬਿਜ਼ਨਸ ਓਰੀਐਂਟਡ ਹੋਟਲ ਆ। ਇੱਥੇ ਜ਼ਿਆਦਾਤਰ ਰੁਕਦੇ ਨੇ ਵੱਡੇ ਬਿਜ਼ਨਸਮੈਨ, ਕਿਉਂਕਿ ਇਹਨਾਂ ਦਾ ਜਿਹੜਾ ਟਾਈ ਅਪ ਹੈ ਉਹ ਹੈ ਸ਼ੈਰਟਨ, ਹਯਾਤ, ਮੈਰੀਓਟ, ਇਹਨਾਂ ਸਾਰੇ ਹੋਟਲਾਂ ਦੇ ਨਾਲ। ਤੇ ਇਹ ਹੋਟਲ ਆਪਣੇ ਆਪ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਪੰਜ ਸਟਾਰ ਹੋਟਲ ਆ, ਸੁਪਰ ਲਗਜ਼ਰੀਅਸ ਹੋਟਲ ਹੁੰਦੇ ਆ। ਇਹਨਾਂ ਦੇ ਜਿਹੜਾ ਰੈਂਟ ਹੁੰਦਾ ਇੱਕ ਇੱਕ ਦਿਨ ਦਾ ਜਾਂ ਇੱਕ ਇੱਕ ਰਾਤ ਦਾ ਹੁੰਦਾ, ਉਹ ਬਹੁਤ ਹੀ ਜ਼ਿਆਦਾ ਆ। ਰੁਕਦੇ ਇੱਥੇ ਨਾਰਮਲੀ ਉਹ ਲੋਕ ਨੇ ਜਿਹੜੇ ਬਿਜ਼ਨਸ ਦੇ ਕਰਕੇ ਉਸ ਇੱਕ ਦਿਨ ਲਈ, ਦੋ ਦਿਨ, ਚਾਰ ਦਿਨ ਮੀਟਿੰਗ ਅਟੈਂਡ ਕਰਨ ਲਈ ਹੋਟਲਾਂ ਦੇ ਵਿੱਚ ਆ ਕੇ ਰੁਕਦੇ ਆ। ਵੱਡੇ ਲੋਕ ਹੁੰਦੇ ਆ, ਉਹਨਾਂ ਨੂੰ ਸੁੱਖ ਸੁਵਿਧਾਵਾਂ ਜ਼ਿਆਦਾ ਚਾਹੀਦੀਆਂ ਹੁੰਦੀਆਂ ਨੇ। ਤਾਂ ਜਿਹੜਾ ਬਿਜ਼ਨਸ ਆ, ਉਹ ਵੈਸੇ ਵੀ ਪੂਰਾ ਸਾਲ ਚੱਲਦਾ ਰਹਿੰਦਾ, ਉਹਦਾ ਛੁੱਟੀਆਂ ਦੇ ਨਾਲ, ਕਿਸੇ ਪਾਰਟਿਕੂਲਰ ਸੀਜ਼ਨ ਦੇ ਨਾਲ, ਕਿਸੇ ਪਾਰਟਿਕੂਲਰ ਤਿਉਹਾਰਾਂ ਦੇ ਨਾਲ ਕੋਈ ਖਾਸ ਲੈਣਾ ਦੇਣਾ ਨਹੀਂ ਹੁੰਦਾ। ਹੁਣੇ ਤੱਕ ਇਹਨਾਂ ਦੀ ਜਿਹੜੀ ਤੁਹਾਨੂੰ ਬੈਲੈਂਸ ਸ਼ੀਟ ਦਿਖੂਗੀ, ਉਹਦੇ ਉੱਪਰ ਤੁਹਾਨੂੰ ਡੈਟ ਜ਼ਿਆਦਾ ਦਿਖੂਗੀ, ਪਰ ਉਹਦਾ ਇੱਕ ਰੀਜ਼ਨ ਇਹ ਹੈਗਾ ਕਿ ਫਿਲਹਾਲ ਇਹ ਆਪਣਾ ਕੰਮਕਾਰ ਜਿਹੜਾ ਹੈ, ਆਪਾਂ ਸਿੰਪਲ ਭਾਸ਼ਾ ਦੇ ਵਿੱਚ ਗੱਲ ਕਰਦੇ ਹਾਂ ਤਾਂ ਵਧਾ ਰਹੇ ਆ, ਹੋਰ ਜ਼ਿਆਦਾ ਹੋਟਲਸ ਨੂੰ ਅਕਵਾਇਰ ਕਰ ਰਹੇ ਆ ਜਾਂ ਫਿਰ ਅਲੱਗ-ਅਲੱਗ ਥਾਂ ਦੇ ਉੱਪਰ ਆਪਣੀ ਪ੍ਰਾਪਰਟੀ ਨੂੰ ਬਣਾ ਰਹੇ ਆ। ਤਾਂ ਫਿਲਹਾਲ ਦਾ ਇੱਕ ਟਾਈਮ ਉਹ ਸੀਗਾ ਇਹਨਾਂ ਦਾ ਜਿਹਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਨੇ ਹੋਰ ਖਰਚਾ ਕੀਤਾ, ਆਪਣੇ ਬਿਜ਼ਨਸ ਨੂੰ ਹੋਰ ਜ਼ਿਆਦਾ ਐਕਸਪੈਂਡ ਕੀਤਾ। ਪਰ ਹੁਣ ਹੌਲੀ-ਹੌਲੀ ਕਰਕੇ ਇਹ ਚੀਜ਼ਾਂ, ਜਿਹੜੇ ਪਹਿਲਾਂ ਇਹਨਾਂ ਦੇ ਆਲਰੇਡੀ ਹੋਟਲ ਹੈਗੇ ਆ, ਅਠਤਾਲੀ ਸੌ ਇੱਕ ਤਕਰੀਬਨ ਕਮਰੇ ਹੈਗੇ ਆ, ਤਾਂ ਹੁਣ ਉਹਨਾਂ ਦਾ ਜਿਹੜਾ ਰੈਂਟ ਹੈਗਾ ਉਹ ਇਹਨਾਂ ਦੇ ਪ੍ਰੋਫਿਟ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਦਿਖਣਾ ਸ਼ੁਰੂ ਹੋਊਗਾ। ਮੁੰਬਈ ਤੇ ਕਲਕੱਤੇ ਦੀ ਜਿਹੜੀ ਮੈਂ ਪ੍ਰਾਪਰਟੀ ਦੀ ਗੱਲ ਕੀਤੀ ਆ, ਉਹ ਸਿਰਫ ਇਸ ਕੁਆਟਰ ਦੇ ਵਿੱਚ ਇਹਨਾਂ ਦਾ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਇੱਕ ਹਯਾਤ ਤੇ ਇੱਕ ਹੌਲੀਡੇ ਇਨ, ਇਹ ਦੋਨੇ ਬਹੁਤ ਵੱਡੀਆਂ ਚੇਨਸ ਨੇ ਤੇ ਲਗਜ਼ਰੀ ਹੋਟਲ ਨੇ। ਇਹਨਾਂ ਦੇ ਵਿੱਚ ਹਯਾਤ ਸ਼ਾਇਦ ਆ ਰਿਹਾ ਵਾ ਪੁਣੇ ਦੇ ਵਿੱਚ, ਹੌਲੀਡੇ ਇਨ ਆ ਰਿਹਾ ਵਾ ਬੰਗਲੌਰ ਦੇ ਵਿੱਚ। ਇਹਨਾਂ ਦੇ ਨਵੇਂ ਹੋਟਲ ਉੱਥੇ ਆ ਰਹੇ ਆ ਦੋਨੇ ਦੋਨੇ। ਉਹ ਉਸ ਤੋਂ ਅਗਲਾ ਇਹਨਾਂ ਦੇ ਹੋਟਲ ਇਸ ਸਾਲ ਦੇ ਵਿੱਚ ਬਣ ਕੇ ਪੂਰੇ ਤਿਆਰ ਹੋ ਜਾਣੇ ਆ। ਟੋਟਲ ਉੱਥੋਂ ਇਹਨਾਂ ਨੂੰ ਮਿਲਣਗੇ ਇੱਕ ਸੌ ਪੈਂਹਠ ਹੋਰ ਕਮਰੇ। ਇੱਕ ਸੌ ਪੈਂਹਠ ਹੋਰ ਕਮਰਿਆਂ ਦਾ ਮਤਲਬ ਹੈਗਾ ਇੱਕ ਸੌ ਪੈਂਹਠ ਹੋਰ ਇਹੋ ਜਿਹੇ ਗਾਹਕ ਜਿਹੜੇ ਬਹੁਤ ਵੱਡੇ ਬਿਜ਼ਨਸਮੈਨ ਹੋਣਗੇ ਤੇ ਜਿਹੜੇ ਇੱਕ ਇੱਕ ਕਮਰੇ ਦਾ ਬਹੁਤ ਜ਼ਿਆਦਾ ਇੱਕ ਰਾਤ ਦਾ ਰੈਂਟ ਦੇਣਗੇ। ਅਗਲੀ ਚੀਜ਼ ਜਿਹੜੀ ਇਹਨਾਂ ਦੇ ਲਈ ਪੋਜ਼ਿਟਿਵ ਆ, ਉਹ ਹੈਗੀ ਆ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਬਹੁਤ ਵਾਰ ਇਹਦਾ ਜ਼ਿਕਰ ਕੀਤਾ, ਕਈ ਕੰਪਨੀਆਂ ਐਵੇਂ ਦੀਆਂ ਹੁੰਦੀਆਂ ਨੇ ਜਿਹੜੀਆਂ ਕੰਪਨੀਆਂ ਦੇ ਕੰਮ ਨੂੰ ਬਹੁਤ ਧਿਆਨ ਦੇ ਨਾਲ ਖੰਗਾਲਦੀਆਂ ਨੇ, ਉਹਨਾਂ ਨੂੰ ਰੇਟਿੰਗਸ ਦਿੰਦੀਆਂ ਨੇ, ਜਿਵੇਂ I C R A ਹੋ ਗਈ, ਕ੍ਰਿਸਲ ਹੋ ਗਈ, ਇਹ ਸਾਰੀਆਂ ਕੰਪਨੀਆਂ। ਹੁਣੇ ਪਿੱਛੇ ਜੇ I C R A ਨੇ ਇਹਨਾਂ ਦੀ ਜਿਹੜੀ ਰੇਟਿੰਗ ਹੈਗੀ ਆ, ਉਹ ਪਹਿਲਾਂ B negative ਵਗੈਰਾ ਸੀ, ਉਸ ਤੋਂ ਪਹਿਲਾਂ ਉਸ ਤੋਂ ਵੀ ਬੁਰੀ ਸੀਗੀ, ਉਹ ਹੁਣ ਆ ਕੇ A ਦੇ ਉੱਪਰ ਪਹੁੰਚ ਚੁੱਕੀ ਆ। ਇਕਰਾ ਨੇ ਇਹਨਾਂ ਦੀ ਜਿਹੜੀ ਰੇਟਿੰਗ ਆ ਉਹਨੂੰ ਅਪਗ੍ਰੇਡ ਕੀਤਾ, A negative ਦੇ ਵਿੱਚ ਆ ਗਈ। ਇਹ ਹੋਣਾ ਆਪਣੇ ਆਪ ਦੇ ਵਿੱਚ ਹੀ ਬਹੁਤ ਇੱਕ ਵੱਡੀ ਗੱਲ ਆ। A ਤੱਕ ਪਹੁੰਚਣਾ ਮਤਲਬ ਸਿਰਫ ਉਹ ਕੰਪਨੀਆਂ ਹੁੰਦੀਆਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਵਧੀਆ ਕਰ ਰਹੀਆਂ ਤੇ ਜਿਨ੍ਹਾਂ ਦਾ ਭਵਿੱਖ ਬਹੁਤ ਹੀ ਚੰਗਾ। ਅਗਲੀ ਚੀਜ਼ ਇਹ ਆ, ਆਪਾਂ ਇਕਰਾ ਵਗੈਰਾ, ਕ੍ਰਿਸਲ, ਇਹਨਾਂ ਦੇ ਉੱਪਰ ਕਿਉਂ ਰਿਲਾਈ ਕਰਦੇ ਆ, ਇਹਨਾਂ ਦੀਆਂ ਗੱਲਾਂ ਕਿਉਂ ਮੰਨ ਲੈਂਦੇ ਆ? ਜਦੋਂ ਇਹ ਕਿਸੇ ਨੂੰ ਰੇਟਿੰਗ ਆਪਣੀ ਦਿੰਦੇ ਆ, ਹਮੇਸ਼ਾ ਉਹਦੇ ਨਾਲ ਕੀ ਹੁੰਦਾ, ਜਦੋਂ ਇਹ ਵੱਡੀਆਂ ਰੇਟਿੰਗ ਏਜੰਸੀਜ਼ ਕਿਸੇ ਵੀ ਕੰਪਨੀ ਦੀ ਰੇਟਿੰਗ ਨੂੰ ਘਟਾਉਂਦੀਆਂ ਜਾਂ ਵਧਾਉਂਦੀਆਂ ਨੇ, ਤਾਂ ਉਹਦੇ ਸ਼ੇਅਰ ਮਾਰਕੀਟ, ਉਹਦੇ ਸ਼ੇਅਰ ਪ੍ਰਾਈਸ ਦੇ ਉੱਪਰ ਬਹੁਤ ਜ਼ਿਆਦਾ ਫਰਕ ਪੈਂਦਾ। ਉਹਦਾ ਕਾਰਨ ਇਹ ਹੈ ਕਿਉਂਕਿ ਇੱਕ ਹੋ ਗਿਆ ਆਪਣੇ ਵਰਗੇ ਇਨਸਾਨ ਨੇ ਰਿਸਰਚ ਕਰਨੀ ਕੰਪਨੀ ਦੀ, ਇੱਕ ਹੋ ਗਿਆ ਇਹਨਾਂ ਕੰਪਨੀਆਂ ਨੇ ਰਿਸਰਚ ਕਰਕੇ ਉਹਨੂੰ ਰੇਟਿੰਗ ਦੇਣੀ। ਉਹਨਾਂ ਕੋਲੇ ਬਹੁਤ ਜ਼ਿਆਦਾ EMPLOYEES ਹੁੰਦੇ ਆ, ਬਹੁਤ ਜ਼ਿਆਦਾ ਉਹਨਾਂ ਦੇ ਕੋਲ ਰਿਸੋਰਸਸ ਨੇ, ਉਹਨਾਂ ਦੇ ਕੋਲੇ ਉਹਨਾਂ ਦੇ ਕੋਲੇ ਇਹਨਾਂ ਦੀ ਜਾਂਚ ਪੜਤਾਲ ਕਰਨ ਦੇ ਆ, ਮਤਲਬ ਜਿਹੜੇ ਵੀ ਹਥਿਆਰ ਨੇ ਰਿਸੋਰਸਸ ਨੇ, ਉਹ ਆਪਣੇ ਤੋਂ ਬਹੁਤ ਹੀ ਜ਼ਿਆਦਾ ਨੇ ਤੇ ਬਹੁਤ ਹੀ ਜ਼ਿਆਦਾ ਐਕੂਰੇਟ ਹੁੰਦੇ ਆ, ਤਾਂ ਉਹ ਇਹਨਾਂ ਦੀ ਪ੍ਰੈਡਿਕਸ਼ਨ ਬਹੁਤ ਜ਼ਿਆਦਾ ਸਹੀ ਕਰ ਸਕਦੇ ਆ। ਤਾਂ ਇਸ ਕਰਕੇ ਇਕਰਾ ਦੁਆਰਾ ਇਹਨਾਂ ਦੀ ਜਿਹੜੀ ਅਪਗ੍ਰੇਡਿੰਗ ਕੀਤੀ ਗਈ ਆ ਰੇਟਿੰਗ ਦੀ, ਉਹਦਾ ਵੀ ਅਸਰ ਕਿਤੇ ਨਾ ਕਿਤੇ ਮਾਰਕੀਟ ਸੈਂਟੀਮੈਂਟ ਦੇ ਉੱਪਰ ਵੀ ਪੈਣਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ। ਬਹੁਤ ਸਾਰੇ ਹੋਰ ਵੱਡੇ ਹੋਟਲ ਨੇ, ਇੰਡੀਅਨ ਹੋਟਲ, ਹੋਰ ਬਹੁਤ ਸਾਰੀ ਚੇਨ ਹੈਗੀ ਆ। ਜੇ ਤੁਸੀਂ ਹੋਟਲ ਇੰਡਸਟਰੀ ਦੇ ਵਿੱਚ ਹੀ ਦੇਖੋਗੇ, ਤੁਹਾਨੂੰ ਕੁਝ ਇਹੋ ਜਿਹੇ ਹੋਟਲ ਨਾਲ ਰਿਲੇਟਡ ਸ਼ੇਅਰ ਮਿਲਣਗੇ ਜਿਨ੍ਹਾਂ ਦਾ ਪ੍ਰਾਈਸ ਬਹੁਤ ਹੀ ਜ਼ਿਆਦਾ ਵਧਿਆ ਵਾ। ਤਾਂ ਉੱਥੋਂ ਕਲੀਅਰ ਪਤਾ ਲੱਗਦਾ ਕਿ ਜੇ ਹੋਟਲ ਇੰਡਸਟਰੀ ਦੇ ਵਿੱਚ ਵੀ ਜਿਹੜੀਆਂ ਕੰਪਨੀਆਂ ਚੰਗਾ ਕੰਮ ਕਰ ਰਹੀਆਂ ਨੇ, ਸ਼ੇਅਰ ਮਾਰਕੀਟ ਉਹਨਾਂ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੀ ਆ, ਉਹਨਾਂ ਦਾ ਜਿਹੜਾ ਪ੍ਰਾਈਸ ਹੈ ਉਹ ਬਹੁਤ ਜ਼ਿਆਦਾ ਵੱਧਦਾ ਵਾ। ਹੁਣ ਉੱਥੇ ਇੱਕ ਬਹੁਤ ਇੰਟਰਸਟਿੰਗ ਫਿਗਰ ਆਉਂਦੀ ਆ, ਉਹ ਹੈਗੀ ਆ ਰੇਵ ਪਾਰ। ਰੇਵ ਪਾਰ ਇੱਕ ਇਹੋ ਜਿਹਾ ਮਤਲਬ ਤਰੀਕਾ ਵਾ, ਉਹ ਸਿਰਫ ਹੋਟਲ ਇੰਡਸਟਰੀ ਦੇ ਵਿੱਚ ਹੀ ਉਹਨੂੰ ਮੰਨਿਆ ਜਾਂਦਾ। ਜਿਵੇਂ ਆਪਾਂ ਨਾਰਮਲ E P S ਦੀ ਗੱਲ ਕਰਦੇ ਹਾਂ, P E ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਟਰਮਸ ਹੁੰਦੀਆਂ ਨੇ ਜਿਹੜੀਆਂ ਆਪਾਂ ਸ਼ੇਅਰ ਮਾਰਕੀਟ ਦੀ ਕਿਸੇ ਵੀ ਕੰਪਨੀ ਦੇ ਨਾਲ ਜੋੜ ਦਿੰਨੇ ਆ, ਉਹਨੂੰ ਦੇਖ ਸਕਦੇ ਹਾਂ, ਪਰ ਰੇਵ ਪਾਰ ਸਿਰਫ ਹੋਟਲ ਇੰਡਸਟਰੀ ਨੂੰ ਚੈੱਕ ਕਰਨ ਲਈ ਵਰਤੀ ਜਾਂਦੀ ਹੈ। ਸਭ ਤੋਂ ਪਹਿਲਾਂ ਇਹ ਸਮਝ ਲੈਂਦੇ ਹੁੰਦੀ ਕੀ ਆ। ਇੱਕ ਕਮਰੇ ਦੇ ਵਿੱਚੋਂ ਕਿਸੇ ਵੀ ਹੋਟਲ ਨੂੰ, ਜਿਵੇਂ ਹੁਣ ਮੈਂ ਬੋਲਿਆ ਇਹਨਾਂ ਦੇ ਟੋਟਲ ਹਾਲੇ ਤੱਕ ਅਠਤਾਲੀ ਸੌ ਕਮਰੇ ਆ, ਇੱਕ ਕਮਰੇ ਦੇ ਵਿੱਚੋਂ ਉਸ ਹੋਟਲ ਨੂੰ ਕਿੰਨਾ ਜ਼ਿਆਦਾ ਬੈਨੀਫਿਟ ਮਿਲ ਰਿਹਾ, ਕਿੰਨਾ ਪ੍ਰੋਫਿਟ ਹੋ ਰਿਹਾ। ਤਾਂ ਉਹਦੇ ਵਿੱਚ ਜਿਹੜਾ ਸੈਮੀ ਹੋਟਲ ਆ, ਉਹ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਰੇਵਪਾਰ ਇਹਨਾਂ ਦਾ ਵਾ, ਤਕਰੀਬਨ ਤੇਰਾਂ ਪਰਸੈਂਟ। ਹੋਰ ਕਿਸੇ ਵੀ ਹੋਟਲ ਚੇਨ ਦਾ, ਈਵਨ ਉਹਨਾਂ ਸ਼ੇਅਰਾਂ ਦਾ ਜਿਹੜੇ stock market 'ਚ ਲਿਸਟਡ ਨੇ ਹੋਟਲ ਨਾਲ ਰਿਲੇਟਡ ਕੰਪਨੀਆਂ, ਉਹਨਾਂ ਦਾ ਰੇਵਪਾਰ ਸੈਮੀ ਹੋਟਲ ਤੋਂ ਬਹੁਤ ਹੀ ਘੱਟ ਆ। ਤਾਂ ਉੱਥੇ ਵੀ ਇਹ ਕਲੀਅਰ ਇੱਕ ਲੀਡਰ ਨੇ, ਉਹਦਾ ਕਾਰਨ ਇਹੀ ਆ। ਹੁਣ ਜੇ ਆਪਣੇ ਵਰਗਾ ਇਨਸਾਨ ਜਾਊਗਾ ਜਾਂ ਮੇਰੇ ਵਰਗਾ ਸਧਾਰਨ ਇਨਸਾਨ ਕਿਤੇ ਛੁੱਟੀ ਲਈ ਜਾਊਗਾ, ਤਾਂ ਉਹਦਾ ਖਰਚ ਕਰਨ ਦੀ ਇੱਕ ਲਿਮਟ ਆ, ਇੱਕ ਸੀਮਤ ਦਾਇਰਾ ਹੀ ਆ, ਉੱਥੋਂ ਤੱਕ ਹੀ ਦੇ ਹੋਟਲ ਉਹ ਲਊਗਾ, ਓਨੇ ਕੁ ਰੈਂਟ ਦੇ ਕਮਰੇ ਦੇ ਵਿੱਚ ਉਹ ਰਹੂ ਰਹੂਗਾ। ਪਰ ਜਿਹੜੇ ਸੈਮੀ ਹੋਟਲ ਵਾਲਿਆਂ ਦੇ ਕਸਟਮਰ ਹੋਣਗੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਹ ਬਿਜ਼ਨਸਮੈਨ ਲੋਕ ਨੇ ਤੇ ਉਹਨਾਂ ਦਾ ਜਿਹੜਾ ਰੈਂਟ ਆ ਜਿਹੜੇ ਕਮਰਿਆਂ ਦਾ, ਉਹ ਬਹੁਤ ਹੀ ਜ਼ਿਆਦਾ ਵਾ, ਤਾਂ ਉੱਥੇ ਉਹਨਾਂ ਨੂੰ ਮਾਰਜਨ ਬਹੁਤ ਹੀ ਜ਼ਿਆਦਾ ਮਿਲਦਾ। ਇਹ ਸੀਗਾ ਜੀ ਇੱਕ ਮੇਰਾ ਬਹੁਤ ਹੀ ਛੋਟਾ ਜਿਹਾ ਵੀਡੀਓ ਤੇ ਇੱਕ ਹੋਟਲ ਇੰਡਸਟਰੀ ਦੇ ਨਾਲ ਰਿਲੇਟਡ ਇੱਕ ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਕੰਪਨੀ ਦੇ ਬਾਰੇ ਦੇ ਵਿੱਚ, ਜਿਹੜੀ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਇੰਡੀਆ ਦੀ ਤੀਸਰੇ ਨੰਬਰ ਦੀ ਕੰਪਨੀ ਬਣ ਚੁੱਕੀ ਹੈ ਹੋਟਲ ਇੰਡਸਟਰੀ ਦੀ, ਪਰ ਲਗਜ਼ਰੀ ਹੋਟਲਸ ਦੇ ਵਿੱਚ ਉਹ ਨੰਬਰ ਇੱਕ ਦੇ ਉੱਪਰ ਆ। ਬਹੁਤ ਵਾਰ ਆਪਾਂ ਕਿਤੋਂ ਲੰਘਦੇ ਹਾਂ, ਆਪਾਂ ਵੱਡੇ ਵੱਡੇ ਹੋਟਲਾਂ ਨੂੰ ਦੇਖਦੇ ਹਾਂ, ਹਯਾਤ ਆ ਤੇ ਮੈਰੀਓਟ ਆ, ਇਸ ਇਸ ਤਰ੍ਹਾਂ ਦੇ ਵੱਡੇ ਪੰਜ ਸਟਾਰ ਹੋਟਲ ਨੇ, ਤੇ ਕਿਤੇ ਆਪਾਂ ਸੋਚਦੇ ਹਾਂ ਕਿ ਇਹਨਾਂ ਨੂੰ ਚਲਾਉਣ ਵਾਲੇ, ਇਹਨਾਂ ਚੋਂ ਕਿੰਨਾ ਇਹਨਾਂ ਨੂੰ ਪ੍ਰੋਫਿਟ ਹੁੰਦਾ ਹੋਊਗਾ ਇਹਨਾਂ ਲੋਕਾਂ ਨੂੰ। ਤਾਂ ਉਹੀ ਆ ਕਿ ਸ਼ੇਅਰ ਮਾਰਕੀਟ ਤੁਹਾਨੂੰ ਇੱਕ ਮੌਕਾ ਦਿੰਦੀ ਆ, ਜਿਸ ਵੀ ਤਰ੍ਹਾਂ ਦਾ ਬਿਜ਼ਨਸ ਕਿਸੇ ਨੂੰ ਪਸੰਦ ਆਉਂਦਾ ਵਾ ਤੇ ਉਹਨੂੰ ਲੱਗਦਾ ਕਿ ਉੱਥੇ ਉਹਨਾਂ ਦੇ ਜਿਹੜੇ ਮਾਲਕ ਨੇ, ਜਿਹੜੀ ਉਹਦੀ ਮੈਨੇਜਮੈਂਟ ਉਹ ਬਹੁਤ ਪੈਸਾ ਕਮਾ ਰਹੀ ਆ, ਤਾਂ ਉਹਨਾਂ ਦੇ ਨਾਲ ਤੁਸੀਂ ਆਪਣੀ ਹਿੱਸੇਦਾਰੀ ਪਾ ਸਕਦੇ ਹੋ। ਇਹੀ ਸ਼ੇਅਰ ਮਾਰਕੀਟ ਹੈਗੀ ਆ। ਪਰ ਇੱਥੇ ਮੈਂ ਇਹ ਨਹੀਂ ਕਹਿ ਰਿਹਾ ਕਿ ਹਾਂ, ਸੈਮੀ ਹੋਟਲ ਨੂੰ ਹੁਣ ਤੁਸੀਂ ਜਾ ਕੇ ਬਾਈ ਕਰ ਲਓ। ਮੇਰਾ ਸਿੰਪਲ ਇੱਕ ਕੰਮ ਹੈਗਾ ਕਿ ਤੁਹਾਨੂੰ ਕੋਈ ਵੀ ਅਲੱਗ-ਅਲੱਗ ਚੰਗੀਆਂ ਕੰਪਨੀਆਂ ਦੱਸਦੇ ਰਹਿਣਾ, ਜਿਹੜੀਆਂ ਮੈਨੂੰ ਚੰਗੀਆਂ ਲੱਗ ਰਹੀਆਂ ਨੇ ਫਿਲਹਾਲ, ਕਿਉਂਕਿ ਭਵਿੱਖ ਕਿਸੇ ਨੇ ਵੀ ਨਹੀਂ ਦੇਖਿਆ। ਕੱਲ ਨੂੰ ਕੀ ਹੋ ਜਾਣਾ, ਕਿਸੇ ਇੱਕ ਬੰਦੇ ਨਾਲ ਕੀ ਹੋ ਜਾਣਾ, ਕਿਸੇ ਦੇਸ਼ ਨਾਲ ਕੀ ਹੋ ਜਾਣਾ, ਕਿਸੇ ਇੱਕ ਖਿੱਤੇ ਨਾਲ ਕੀ ਹੋ ਜਾਣਾ। ਹੁਣ ਅਮਰੀਕਾ ਦਾ ਤੁਸੀਂ ਹਾਲ ਦੇਖ ਰਹੇ ਹੋ, ਪੂਰਾ ਅੱਗ ਦੀ ਭੱਠੀ ਬਣਿਆ ਹੋਇਆ ਵਾ, ਉਹਨਾਂ ਦਾ ਇੱਕ ਬਹੁਤ ਮੇਨ ਏਰੀਆ। ਤਾਂ ਅੱਜ ਦੀ ਗੱਲ ਇਹ ਹੈਗੀ ਆ ਜੀ, ਹਾਲ ਦੀ ਕਹਾਣੀ ਇਹ ਆ ਜੋ ਮੈਂ ਤੁਹਾਨੂੰ ਦੱਸੀ ਆ, ਸੈਮੀ ਹੋਟਲ ਚੰਗਾ ਹੋਟਲ ਆ, ਪਰ ਹਾਂ, ਤੁਹਾਡਾ ਪੈਸਾ ਵਾ, ਉਹ ਤੁਸੀਂ ਆਪਣੀ ਸਮਝ ਦੇ ਨਾਲ ਹੀ ਲਾਉਣਾ ਵਾ। ਇੱਕ ਫੇਰ ਇੱਕ ਵਾਰੀ ਜਾਂਦਾ ਜਾਂਦਾ ਮਾਫੀ ਚਾਹੁੰਦਾ, ਮੈਂ ਤੁਹਾਡੇ ਪਿਛਲੇ ਵੀਡੀਓ ਦੇ ਕਮੈਂਟਸ ਤੇ ਰਿਪਲਾਈ ਨਹੀਂ ਕਰ ਸਕਿਆ। ਕੋਸ਼ਿਸ਼ ਕਰੂੰਗਾ ਕਿ ਮੈਂ ਉਹਨਾਂ ਦੇ ਵੀ ਰਿਪਲਾਈ ਹੁਣੇ ਮੈਂ ਕਰ ਦੇਵਾਂ। ਤੇ ਇਹ ਸੀਗਾ ਜੀ ਮੇਰਾ ਅੱਜ ਦਾ ਵੀਡੀਓ ਸੈਮੀ ਹੋਟਲ ਦੇ ਬਾਰੇ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਕੱਲ ਮਿਲੂੰਗਾ ਕਿਸੇ ਹੋਰ ਕੰਪਨੀ ਦੇ ਨਾਲ ਕਿਸੇ ਹੋਰ ਵੀਡੀਓ ਦੇ ਵਿੱਚ।